ਪਹਿਲਾਂ ਕਿਉਂ ਨਹੀਂ ਫੇਮਸ ਹੋ ਗਏ? ਪਹਿਲਾਂ ਕਿਉਂ ਨਹੀਂ ਉਹਨਾਂ ਕੋਲ ਪੈਸਾ ਆ ਗਿਆ? ਪਹਿਲਾਂ ਕਿਉਂ ਨਹੀਂ ਬਾਊਂਸਰ ਰੱਖ ਲਏ?
ਪੈਸਾ ਪਹਿਲਾਂ ਪਹਿਲਾਂ ਵੀ ਸੀਗੇ।
ਪਹਿਲਾਂ ਬਾਊਂਸਰ ਰੱਖੇ ਉਹਨਾਂ ਨੇ? ਜਦੋਂ ਉਹਦੀ ਭੈਣ ਨੇ ਉਹ ਪਹਿਲਾਂ ਦਮਾਲਾ ਬੱਧਾ ਸੀ, ਉਦੋਂ ਬਾਊਂਸਰ ਕਿਉਂ ਨਹੀਂ ਰੱਖੇ? ਬਾਊਂਸਰ ਬਾਅਦ 'ਚ ਹੀ ਰੱਥੇ ਦਿੱਤੇ ਨਾ, ਆ ਗਏ ਨਾਲ। ਜਦੋਂ ਦਮਾਲੇ ਲੱਥ ਗਏ, ਬਾਊਂਸਰ ਬਾਅਦ 'ਚ ਹੀ ਆ ਗਏ ਨਾ, ਕਿਉਂਕਿ ਸਾਨੂੰ ਆਪਣੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਵੀ ਸਾਡੀਆਂ ਹਰਕਤਾਂ ਮਾੜੀਆਂ, ਸਾਨੂੰ ਕਿਸੇ ਨਾ ਕਿਸੇ ਨੇ ਚੇਪ ਦੇਣਾ, ਇਹ ਕਰਕੇ ਬਾਊਂਸਰ ਰੱਖਣੇ ਸ਼ੁਰੂ ਕੀਤੇ। ਸ਼ਾਇਦ ਉਹ ਬੰਦਾ ਅਣਖ ਦੀ ਜ਼ਿੰਦਗੀ ਜੀਂਦਾ ਨਾ, ਤੇ ਅੱਜ ਵੀ ਉੱਥੇ ਰੇਹੜੀ ਲਾ ਕੇ ਬੈਠਾ ਹੋਣਾ, ਬਾਹਰਲੇ ਪਾਸੇ ਖਲੋਤਾ ਹੋਣਾ, ਲੋਕਾਂ ਨੂੰ ਆਵਾਜ਼ਾਂ ਮਾਰਨੀਆਂ ਸੀ। ਉਹ ਆਪਣੀ ਅਣਖ ਗਵਾ ਕੇ, ਆਪਣੀ ਜਨਾਨੀ ਨੂੰ ਨੰਗਿਆਂ ਕਰਕੇ, ਆਪਣੇ ਆਪ ਦੀ ਇੱਜ਼ਤ ਗਵਾ ਕੇ ਫਿਰ ਪੈਸਾ ਕਮਾਇਆ ਉਹਨੇ ਬੰਦੇ ਨੇ। ਇਹੋ ਜਿਹੇ ਪੈਸੇ ਤੇ ਮੈਂ ਲਾਹਨਤ ਕਹਿੰਦਾ, ਇਹੋ ਜਿਹਾ ਪੈਸਾ ਜਿਸ ਘਰ ਵਿੱਚ ਜਾਂਦਾ ਨਾ, ਉਹ ਜ਼ਹਿਰ ਆ। ਅੱਜ ਤੱਕ ਦੁਨੀਆ ਤੇ ਮੈਂ
ਨਹੀਂ, ਉਹ ਤਾਂ ਕਹਿੰਦੇ ਆ ਵੀ ਚਲੋ ਮੈਂ ਉਹ ਗੱਲ ਨੂੰ ਹਮੇਸ਼ਾ ਸਾਈਡ ਤੇ ਰੱਖਦਾ ਵੀ ਚਲੋ ਵੀਡੀਓ ਵਾਇਰਲ ਹੋਈ, ਕਿਸ ਤਰੀਕੇ ਨਾਲ ਹੋਈ, ਉਸ ਗੱਲ ਨੂੰ ਆਪਾਂ ਛੱਡ ਦਈਏ, ਹੁਣ ਬਹੁਤ ਪੁਰਾਣੀ ਹੋ ਗਈ। ਉਹ ਕਹਿੰਦਾ ਉਹ ਤਾਂ ਉਹ ਤਾਂ ਸਿੰਪਲ ਜਿਹੀ ਗੱਲ ਆ, ਉਹ ਕਹਿੰਦੇ ਵੀ ਸਾਡੇ ਅਸੀਂ ਨਹੀਂ ਵਾਇਰਲ ਕੀਤੀ, ਉਹ ਵਾਇਰਲ ਹੋ ਗਈ ਕਿਸੇ ਤਰੀਕੇ ਜਾਂ ਕਿਸੇ ਦੀ ਪ੍ਰਾਈਵੇਟ ਵੀਡੀਓ ਚਲੋ ਲੀਕ ਹੋ ਗਈ। ਪਰ ਦੂਜੇ ਪਾਸੇ ਹੁਣ ਬੰਟੀ ਬਾਬੇ ਤੇ ਆ ਜਾਂਦੇ ਆ।
ਤੁਸੀਂ ਪੈਸੇ ਦਾ ਸਵਾਲ ਕੀਤਾ ਨਾ, ਵੇਖੋ ਮੈਨੂੰ ਆਫਰ ਉਹਦੇ ਲਵਾਇਆ ਸੀ ਵੀ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ।
ਆਇਆ ਸੀ।
ਆਇਆ ਸੀ, ਬਿਲਕੁਲ ਆਇਆ ਸੀ, ਠੀਕ ਹੈ, ਵੀ ਆ ਜਾਓ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਵਿੱਚ ਬੰਦਾ ਵੀ ਪੈ ਰਿਹਾ, ਮੈਂ ਉਹਦਾ ਨਾਂ ਨਹੀਂ ਲੈਣਾ, ਕਿਉਂਕਿ ਜਿਹੜਾ ਬੰਦਾ ਸਾਡਾ ਨਾਂ ਲੈਣਾ ਨਹੀਂ ਨਾ ਪਸੰਦ ਕਰਦਾ, ਅਸੀਂ ਉਹੋ ਜਿਹੇ ਬੰਦਿਆਂ ਦੇ ਨਾਂ ਕਿਉਂ ਲਵਾਂਗੇ, ਠੀਕ ਹੈ। ਉਹ ਵਿੱਚ ਬਹਾਉਣ ਵਾਸਤੇ ਬੰਦਾ ਆਇਆ ਸੀ ਵਿੱਚ, ਲੇਕਿਨ ਮੈਂ ਗੱਲ ਕਹੀ ਵੀ ਜਿਹੜੀ ਗੱਲ ਆਪਾਂ ਕੈਮਰੇ 'ਤੇ ਸ਼ੁਰੂ ਕੀਤੀ, ਕੈਮਰੇ 'ਤੇ ਖਤਮ ਕਰਾਂਗੇ। ਪੈਸਾ ਪੈਸਾ ਸਾਨੂੰ ਖਰੀਦ ਨਹੀਂ ਸਕਦਾ। ਪੈਸਾ ਉਹ ਬੰਦੇ ਵੇਖੋ ਪੈਸੇ ਦੇ ਲਾਲਚੀ ਜਿਹੜੇ ਹੁੰਦੇ ਨਾ, ਉਹਨਾਂ ਕੋਲ ਫੋਰਚੂਨਰਾਂ, ਰੇਂਜ ਰੋਵਰਾਂ, ਇਹੋ ਜਿਹੀਆਂ ਗੱਡੀਆਂ ਹੁੰਦੀਆਂ, ਦਸ ਵੀਹ ਬਾਊਂਸਰ ਰੱਖੇ ਹੁੰਦੇ ਆ। ਆਹ ਤੁਹਾਡੇ ਸਾਹਮਣੇ ਹੀ ਆ, ਅਸੀਂ ਆਪ ਹੀ ਤਿਆਰ ਬਰ ਤਿਆਰ ਆ, ਸਾਨੂੰ ਬਾਊਂਸਰਾਂ ਬਾਊਂਸਰਾਂ ਦੀ ਕਾਹਦੀ ਲੋੜ ਆ। ਸਾਡੇ ਭਰਾ ਹੀ ਇੱਦਾਂ ਦੇ ਆ ਵੀ ਮਤਲਬ ਜਿਹੜੇ ਮੈਂ ਕਹਿ ਸਕਦਾ ਵੀ ਉਹ ਬਾਊਂਸਰਾਂ ਦੇ ਵਿੱਚ ਵੀ ਖੜ੍ਹੇ ਹੋਣ ਨਾ, ਉਹਨਾਂ ਦੀ ਇੱਕ ਵੱਖਰੀ ਛਵੀ ਵੱਖਰੀ ਆ, ਉਹਨਾਂ ਦੀ ਦਿੱਖ ਵੱਖਰੀ ਆ, ਠੀਕ ਹੈ। ਉਹ ਤਾਂ ਇੱਕ ਮੰਨ ਲਓ ਪੈਸੇ ਪੈ ਕੋਈ ਹਜ਼ਾਰ ਕੋਈ ਦੋ ਹਜ਼ਾਰ 'ਤੇ ਬੰਦਾ ਆਉਂਦਾ, ਉਹਨਾਂ ਦੀ ਇੱਕ ਲਿਮਟ ਡਿਊਟੀ ਹੁੰਦੀ ਆ ਵੀ ਇੰਨਾ ਕੁ ਤੁਹਾਡਾ ਕੰਮ ਆ। ਲੇਕਿਨ ਜਿਹੜੇ ਸਾਡੇ ਯਾਰ ਆ, ਜਿਹੜੇ ਸਾਡੇ ਭਰਾ ਵਾ ਨਾ, ਉਹ ਮਰਨ ਮਾਰਨ ਵਾਲੇ ਆ, ਸਾਡੇ ਵਾਸਤੇ ਆਪਣਾ ਆਪ ਕੁਰਬਾਨ ਕਰਨ ਵਾਲੇ ਆ। ਇਹ ਕਹਿ ਸਕਦਾ ਵੀ ਸਾਡੀਆਂ ਬਾਹਾਂ ਹੀ ਇੰਨੀਆਂ ਸੱਚੇ ਪਾਤਸ਼ਾਹ ਨੇ ਦਿੱਤੀਆਂ ਨੇ ਕਿ ਪੈਸਾ ਖਰੀਦਣ ਦੀ ਸਾਨੂੰ ਕੋਈ ਦੁਨੀਆ 'ਤੇ ਤਾਕਤ ਹੀ ਨਹੀਂ ਪੈਦਾ ਹੋਈ ਵੀ ਜਿਹੜਾ ਪੈਸੇ ਨਾਲ ਖਰੀਦ ਲੇ। ਅਸੀਂ ਪਿਆਰ ਨਾਲ ਖਰੀਦਿਆ ਨਾ ਉਹਨਾਂ ਨੂੰ, ਸਾਨੂੰ ਪਿਆਰ ਨਾਲ ਕੋਈ ਖਰੀਦ ਸਕਦਾ, ਪੈਸੇ ਨਾਲ ਨਹੀਂ ਖਰੀਦ ਸਕਦਾ। ਕੁੱਲੜ ਪੀਜ਼ੇ ਵਾਲੇ ਨੂੰ ਪੁੱਛ ਲਿਓ ਵੀ ਕਿਹੜਾ ਉਹਦੇ ਕੋਲ ਪੈਸਾ ਲਿਆ, ਬਾਬੇ ਬੰਟੀ ਨੂੰ ਪੁੱਛ ਲਿਓ ਵੀ ਕਿਹੜਾ ਉਹਦੇ ਕੋਲ ਪੈਸਾ ਲਿਆ। ਜਿਹੜੀ ਗੱਲ ਮੈਂ ਕਹਿ ਰਿਹਾ ਕੈਮਰੇ 'ਚ ਹੋਊਗੀ, ਉਹ ਕੈਮਰੇ 'ਚ ਹੀ ਹੋਊਗੀ। ਮੈਂ ਦੁਨੀਆ ਦੇ ਦਸ ਦਿਨ ਰਵਾਂ, ਦੁਨੀਆ 'ਤੇ ਰਵਾਂ ਮਹੀਨਾ, ਮੈਂ ਜਿਹੜਾ ਵੀ ਕੰਮ ਆਰੰਭੂੰਗਾ, ਮੈਂ ਹੁਣ ਵੀ ਕਹਿ ਰਿਹਾ ਅਤੇ ਅਗਾਂਹ ਵੀ ਕਹੂੰਗਾ, ਜੇ ਕੰਮ ਆਪਾਂ ਕੈਮਰੇ ਤੋਂ ਸ਼ੁਰੂ ਕੀਤਾ, ਕੈਮਰੇ 'ਚ ਆ ਕੇ ਖਤਮ ਹੋਊਗਾ, ਕਿਉਂਕਿ ਦੁਨੀਆ ਨੂੰ ਪਤਾ ਲੱਗ ਸਕੇ ਵੀ ਅਸੀਂ ਪੈਸੇ ਵਾਸਤੇ ਆਵਾਜ਼ ਨਹੀਂ ਬੁਲੰਦ ਕਰਦੇ, ਅਸੀਂ ਤੁਹਾਡੀਆਂ ਨਸਲਾਂ ਬਚਾਉਣ ਵਾਸਤੇ ਆਵਾਜ਼ ਬੁਲੰਦ ਕਰਦੇ ਹਾਂ। ਪਹਿਲਾਂ ਪੰਜਾਬ 'ਚ ਕੰਵਰ ਸਾਹਿਬ ਬਾਬਾ ਟਾਵਾਂ ਟਾਵਾਂ ਹੁੰਦਾ ਸੀ, ਜਦੋਂ ਖਾਲਸੇ ਦਾ ਰਾਜ ਹੁੰਦਾ ਹੈ ਨਾ, ਜਦੋਂ ਕੇਸਰੀਆਂ ਦਮਾਲਿਆਂ ਵਾਲੇ ਸਾਲਟਾਂ ਪਾ ਕੇ ਤੁਰੇ ਫਿਰਦੇ ਹੁੰਦੇ, ਕੋਈ ਬਾਬਾ ਨਜ਼ਰ ਆਇਆ? ਕੋਈ ਪਖੰਡਵਾਦ ਕਰਦਾ ਨਜ਼ਰ ਆਇਆ? ਇੱਕ ਗੁਰਬਚਨਾ ਹੈ ਨਾ, ਤੇ ਗੁਰਬਚਨੇ ਨੂੰ ਜਦੋਂ ਗੱਡੀ ਚਾੜਿਆ, ਮੁੜ ਕੇ ਬਾਬਾ ਲੱਭਾ ਕੋਈ? ਸਾਡੇ ਮੂਰਖਾਂ ਨੂੰ ਇਹ ਨਹੀਂ ਪਤਾ ਲੱਗਦਾ, ਗੁਰੂ ਘਰਾਂ ਦੇ ਵਿੱਚ ਅੱਜ ਸ਼ਰੀਕ ਬਣ ਕੇ ਬਹਿ ਗਏ ਆ। ਬਾਬੇ ਬੰਟੀ ਦੀ ਜਾਣਾ ਜ਼ਰੂਰੀ ਆ, ਜੇ ਨਾ ਗਿਆ ਨਾ, ਨਵੇਂ ਬਾਬੇ ਬੜੇ ਪੁੰਗਰਦੇ ਪਏ ਆ। ਜੇ ਬਾਬੇ ਬੰਟੀ ਦੀ ਕਰਾਮਾਤ ਵੇਖ ਲਈ ਨਾ, ਮੈਂ ਕਹਿੰਦਾ ਮੈਂ ਫਤਿਹ ਬੁਲਾ ਕੇ ਆਊਂਗਾ ਤੇ ਮੈਂ ਲੋਕਾਂ ਨੂੰ ਮੈਸੇਜ ਕਰੂੰਗਾ ਬਾਬੇ ਬੰਟੀ ਕੋਲ ਜਾਓ। ਤੇ ਜੇ ਬਾਬੇ ਨੇ ਕਰਾਮਾਤ ਨਾ ਵਿਖਾਈ, ਬਾਬੇ ਨੂੰ ਕਹਿਣਾ ਵੀ ਬਾਹਾਂ ਖੜੀਆਂ ਕਰਕੇ ਕਹਿ ਦੇ ਮੇਰੇ 'ਚ ਕੋਈ ਕਰਾਮਾਤ ਨਹੀਂ, ਉਹ ਮੂਰਖੋ ਮੇਰੇ ਮਗਰ ਨਾ ਆਓ, ਰੱਬ ਨਾਲ ਜੁੜੋ। ਮੈਂ ਇੱਕ ਆਸ਼ਰਮ ਬਣਾ ਕੇ ਬੈਠਾ, ਉੱਦਾਂ ਤੁਸੀਂ ਆਪਣੀ ਜ਼ਿੰਦਗੀ ਦਾ ਆਨੰਦ ਲੈਣੇ ਤੇ ਆਓ, ਉੱਦਾਂ ਰੱਬ ਰੱਬ ਕਰਨਾ ਤੇ ਬਹਿ ਕੇ ਕਰੋ, ਪਰ ਮੇਰੇ 'ਚ ਕਰਾਮਾਤ ਨਹੀਂ ਹੈਗੀ ਤੇ ਮੱਥੇ ਨਾ ਟੇਕੋ ਮੈਨੂੰ। ਖਾਸ ਕਰਕੇ ਪੱਗਾਂ ਬੰਨ੍ਹਣ ਵਾਲਿਆਂ ਨੂੰ ਮੈਂ ਕਹਿੰਦਾ, ਸਿਰ 'ਤੇ ਪੱਗਾਂ ਬੰਨ੍ਹ ਕੇ ਬੇਸ਼ਰਮੋ ਮੱਥਾ ਨਾ ਟੇਕੋ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕੋ, ਪੰਥ ਨੂੰ ਟੇਕੋ, ਪੰਜਾਂ ਸਿੰਘਾਂ ਨੂੰ। ਕਿਹੜਾ ਕਾਰਜ ਆ ਜਿਹੜਾ ਮਤਲਬ ਸਾਡੇ ਸਿੱਖਾਂ ਦੇ ਘਰਾਂ 'ਚੋਂ ਨਹੀਂ ਹੁੰਦਾ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਦੁਨੀਆ 'ਚ ਕਿਹੜੀ ਵੱਡੀ ਤਾਕਤ ਆ? ਬਾਬਾ ਦੀਪ ਸਿੰਘ ਉਹ ਤੋਂ ਵੱਡੀ ਤਾਕਤ ਕਿਹੜੀ ਆ? ਕਲਗੀਧਰ ਪਾਤਸ਼ਾਹ ਮਹਾਰਾਜ ਜਿਹਨੇ ਆਪਣਾ ਪਰਿਵਾਰ ਹੀ ਸਾਰਾ ਸਾਡੇ ਤੋਂ ਕੁਰਬਾਨ ਕਰਕੇ ਫਿਰ ਫਿਰ ਕਿਹਾ ਵੀ ਇਹਨੇ ਪੁੱਤਰਨ ਕੇ ਸੀਸ ਪਰਿਵਾਰ ਦੀ ਸੁੱਤ ਚਾਰ ਚਾਰ ਮੁਏ ਤੋਂ ਕਿਆ ਵਿਆਹ ਜੀਵਤ ਕਈ ਹਜ਼ਾਰ। ਉਹ ਸਾਨੂੰ ਮੂਰਖਾਂ ਨੂੰ ਇਹ ਅਕਲ ਹੀ ਨਹੀਂ ਆਉਂਦੀ ਜਦੋਂ ਅਸੀਂ ਕਿ ਇੱਕ ਬਗੈਰਤ ਬੰਦੇ ਦੇ ਅਗਾੜੀ ਜਾ ਕੇ ਸਿਰ ਰੱਖ ਦਿੰਦੇ ਆ। ਕੱਲਾ ਬਾਬਾ ਬੰਟੀ ਨਹੀਂ, ਹੋਰ ਵੀ ਬੜੇ ਬਾਬੇ ਆ। ਮੇਰੇ ਕੋਲ ਫੋਟੋਆਂ ਉਹਨਾਂ ਦੀਆਂ ਆਈਆਂ, ਵੀਡੀਓ ਆਈਆਂ। ਕਈ ਬਾਬੇ ਇੱਦਾਂ ਦੇ ਆ, ਆਹ ਸੁਭਾਨਪੁਰ ਦੇ ਏਰੀਏ ਦੇ ਲਾਗੇ ਲਾਗੇ ਜੇ ਆ, ਉਹਨਾਂ ਦੀਆਂ ਮੇਰੇ ਕੋਲ ਵੀਡੀਓ ਆਈਆਂ ਵਾ, ਉਹ ਬੁੜੀਆਂ ਕੋਲ ਮਾਲਸ਼ਾਂ ਕਰਾਉਂਦੇ ਆ। ਠੀਕ ਆ, ਬਲਾਸਟ ਕਰਾਂਗੇ, ਹੌਲੀ ਹੌਲੀ ਕਰਾਂਗੇ। ਯਕਦਮ ਮੈਂ ਹੁਣ ਤੁਹਾਨੂੰ ਦੱਸਿਆ ਨਾ ਵੀ ਜੇ ਕਿ ਨਾਂ ਲੈਣ ਲੱਗ ਪਏ ਨਾ, ਤੇ ਉਹਨ ਇਹ ਬਾਬੇ ਬੰਟੀ ਦੇ ਨਾਲ ਨਾਲ ਉਹਨਾਂ ਨੇ ਵੀ ਬਾਬੇ ਬੰਟੀ ਕੋਲ ਪਹੁੰਚ ਜਾਣਾ, ਬਾਬਾ ਜੀ ਆਪਾਂ ਹੁਣ ਰਲ ਮਿਲ ਕੇ ਸੰਘਰਸ਼ ਵਿੱਢੀਏ ਕੋਈ। ਜਿੱਦਾਂ ਕੁੱਲੜ ਪੀਜ਼ੇ ਵਾਲਿਆਂ ਨੂੰ ਸਕੀਮਾਂ ਦਿੱਤੀਆਂ ਨਾ ਵੀ ਤੁਸੀਂ ਇੱਧਰ ਨੂੰ ਭੱਜੋ, ਉੱਧਰ ਨੂੰ ਭੱਜੋ, ਮੂਸਾ ਭੱਜਾ ਮੌਤ ਤੋਂ, ਤੇ ਮੌਤ ਤੇ ਫਿਰ ਅੱਗੇ ਖੜ੍ਹੀ ਹੁੰਦੀ ਹੈ। ਇਹ ਕਰਕੇ ਜਿਹੜੀ ਚੀਜ਼ ਨੂੰ ਖਤਮ ਕਰਨਾ ਮੇਰਾ ਇਕੱਲਾ ਮਕਸਦ ਨਹੀਂ ਆ, ਇਹ ਪਖੰਡਵਾਦ ਨੂੰ ਖਤਮ ਕਰਨਾ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆ। ਜਿਹੜੇ ਅੱਜ ਸਾਡੇ ਭੈਣ ਭਰਾ ਆਂਡੇ ਮੀਟ ਦੇ ਢੂਏ 'ਚ ਵੜੇ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਅਗਾੜੀ ਜੋੜੇ ਹੱਥ, ਤੁਸੀਂ ਖਾ ਲਓ ਆਂਡੇ ਤਕੜੇ ਹੋ ਕੇ, ਖਾ ਲਓ ਬੱਕਰੇ ਜਿੰਨੇ ਖਾਧੇ ਜਾਂਦੇ ਆ, ਪੀ ਲਓ ਸੁੱਖਾ ਰੱਜ ਕੇ ਜਿੰਨਾ ਪੀਤਾ ਜਾਂਦਾ ਉਹ, ਪਰ ਯਾਰ ਕਰੋ ਕੁਝ ਪੰਜਾਬ ਵਾਸਤੇ। ਅੱਜ ਤੁਹਾਡੇ ਇਸ
ਝਟਕਾ ਝਟਕਾ ਪ੍ਰਵਾਨ ਨਹੀਂ
ਬਾਈ ਪ੍ਰਵਾਨ ਸੀ ਉਦੋਂ, ਮਜਬੂਰੀ ਸੀ ਇੱਕ। ਜੰਗਲਾਂ ਦੇ ਵਿੱਚ ਕਿਹੜੀ ਦੱਸੋ ਮੈਨੂੰ ਦੁਕਾਨ ਹੀ ਸਾਡੇ ਕੋਲ, ਕਿਹੜਾ ਫਰੂਟ ਹੀ ਸਾਡੇ ਕੋਲ, ਕਿਹੜੀ ਸਬਜ਼ੀ ਸਾਡੇ ਕੋਲ, ਕਿੱਥੇ ਅੱਗ ਬਾਲਣ ਦਿੰਦੇ ਸਾਨੂੰ? ਅਸੀਂ ਲੁੱਕ ਕੇ ਦਿਨ ਕੱਟਦੇ ਸੀ। ਉਹ ਤੇ ਫਿਰ ਕੱਚਾ ਮਾਸ ਵੀ ਖਾਂਦੇ ਰਹੇ। ਇਹ ਖਾਣ ਕੱਚਾ ਮਾਸ, ਉਹਨਾਂ ਨੂੰ ਭੁੰਨਣ ਕਿੱਥੇ ਦਿੰਦੇ ਸੀ? ਉਹਨਾਂ ਕੋਲ ਇੱਕੋ ਹੀ ਖੇਸੀ ਹੁੰਦੀ ਸੀ, ਉਹ ਘੋੜੇ ਦੀ ਕਾਠੀ 'ਤੇ ਪਾ ਲੈਂਦੇ, ਉਹਦੀ ਬੁੱਕਲ ਮਾਰ ਲੈਂਦੇ ਸੀ। ਅਤੇ ਹੁਣ ਦੱਸੋ ਮੈਨੂੰ, ਇਹਨਾਂ ਕੋਲ ਤਾਂ ਛੱਤੀ ਛੱਤੀ ਪਦਾਰਥ ਪਏ ਆ, ਰੰਗ ਬਰੰਗੇ ਵਸਤਰ ਪਏ ਆ, ਇਹਨਾਂ ਨੂੰ ਕਿਹੜੀ ਠੰਡ ਲੱਗਣ ਡਈ ਆ?
ਇਹ ਨੜਿਨਵੇਂ ਪਰਸੈਂਟ ਚੈੱਕ ਕਰ ਲਿਓ ਜਾ ਕੇ, ਇਹਨਾਂ ਨੂੰ ਲੀਵਰ ਫੈਟੀ ਹੋਊਗੀ, ਜਿੰਨੇ ਬੰਦੇ ਮਾਸ ਖਾਂਦੇ ਵੱਧ ਤੋਂ ਵੱਧ, ਠੀਕ ਆ। ਫਿਰ ਜੇ ਮੰਨ ਲਓ ਝਟਕਾ ਪ੍ਰਵਾਨ, ਇਹਨਾਂ ਨੇ ਕਿਹਾ ਵੀ ਝਟਕਾ ਪ੍ਰਵਾਨ ਆ, ਫਿਰ ਝਟਕਾ ਤੇ ਪੰਗਤ ਦੇ ਵਿੱਚ ਪ੍ਰਵਾਨ ਹੋਣਾ ਚਾਹੀਦਾ ਨਾ। ਜਿੱਥੇ ਨਿਹੰਗ ਸਿੰਘ ਛਾਉਣੀਆਂ 'ਚ ਰਹਿੰਦੇ ਆ, ਉੱਥੇ ਅਰਦਾਸਾਂ ਕਰਕੇ ਚੰਡੀ ਦੀ ਵਾਰ ਪੜ੍ਹ ਕੇ ਝਟਕਿਆ ਜਾਂਦਾ ਏ। ਪਰ ਮੇਰਾ ਦਿਲ ਇਹ ਗੱਲ ਦੀ ਗਵਾਹੀ ਭਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਸ ਜਦੋਂ ਅਕਾਲ ਪੁਰਖ ਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦਿੱਤਾ, ਤੇ ਫਿਰ ਤੇ ਮਹਾਰਾਜ ਨੇ ਕਿਤੇ ਆਗਿਆ ਨਹੀਂ ਕੀਤੀ ਵੀ ਤੁਸੀਂ ਮਤਲਬ ਕਿ ਜਾ ਕੇ ਬੱਕਰਾ ਵੱਢ ਕੇ ਖਾ ਲਓ। ਫਿਰ ਤੇ ਕਿਤੇ ਨਹੀਂ ਨਾ ਕਿਹਾ। ਬੰਦਾ ਸਿੰਘ ਬਹਾਦਰ ਜਦੋਂ ਤੁਰਿਆ ਪੰਜਾਬ ਦੀ ਧਰਤੀ ਵੱਲ ਨੂੰ, ਇਹਦਾ ਮਤਲਬ ਬੰਦਾ ਸਿੰਘ ਬਹਾਦਰ ਤੇ ਫਿਰ ਤੇ ਇੱਕ ਸ਼ੁੱਧ ਵੈਸ਼- ਵੈਸ਼ਨੂੰ ਸਾਧੂ ਸੀ ਤੇ ਉਹ ਤੋਂ ਸਿੰਘ ਸੱਜ ਕੇ ਆਇਆ, ਉਹ ਤੇ ਫਿਰ ਰਾਹ 'ਚ ਬੱਕਰੇ ਖਾਂਦਾ ਆਇਆ ਹੋਣਾ। ਬੱਕਰੇ ਖਾਣ ਦੇ ਨਾਲ ਜੰਗ ਨਹੀਂ ਲੜਿਆ ਜਾਂਦਾ। ਜਜ਼ਬੇ ਜਜ਼ਬਾਤ ਹੋਣੇ ਚਾਹੀਦੇ ਆ। ਜੇ ਤੁਹਾਡੇ ਅੰਦਰ ਜਜ਼ਬਾਤ ਆ, ਤੁਹਾਡੇ ਅੰਦਰ ਦਇਆ ਵਾ ਤੇ ਤੁਹਾਡੇ ਅੰਦਰ ਧਰਮ ਆ। ਜੇ ਤੁਹਾਡੇ ਅੰਦਰ ਧਰਮ ਆ ਤੇ ਤੁਸੀਂ ਮੌਤ ਦੀ ਪਰਵਾਹ ਨਹੀਂ ਕਰੋਗੇ, ਤੁਸੀਂ ਸੱਚ ਬੋਲੋਗੇ, ਭਾਵੇਂ ਦੁਨੀਆ ਤੁਹਾਡੀ ਦੁਸ਼ਮਣ ਹੋ ਜੇ। ਜਿਹੜੀ ਗੱਲ ਬੱਕਰੇ ਖਾਣੇ, ਆਂਡੇ ਖਾਣੇ, ਸ਼ਰਾਬਾਂ ਪੀਣੀਆਂ, ਇੱਕ ਜੀਭ ਦਾ ਸਵਾਦ ਆ। ਮੈਂ ਸੁੱਖੇ ਨੂੰ ਇਹ ਗੱਲ ਕਹਿਣਾ, ਸੁੱਖਾ ਮਾੜਾ ਨਹੀਂ ਆ। ਸੁੱਖਾ ਕਿਸ ਟਾਈਮ ਸਾਡੇ ਪੇਨ ਕਿਲਰ ਦਾ ਕੰਮ ਕਰਦਾ ਸੀ। ਜਦੋਂ ਅਸੀਂ ਜੰਗ ਯੁੱਧ ਕਰਦੇ ਸੀ, ਸਾਡੇ ਫੱਟ ਲੱਗ ਜਾਣਾ ਤੇ ਉਹਦਾ ਗੁੱਦਾ ਜਿਹੜਾ ਉਹਦੇ ਤੇ ਲਾ ਦੇਣਾ, ਉਹ ਰਾਤੋਂ ਰਾਤ ਜ਼ਖਮ ਜਿਹੜਾ ਸੁੱਕ ਜਾਂਦਾ ਸੀ ਤੇ ਜਿਹੜਾ ਲੀਕੁਇਡ ਸੀ ਉਹਨੂੰ ਇੱਕ ਪੇਨ ਕਿਲਰ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਸੀ। ਅੱਜ ਮੈਨੂੰ ਦੱਸੋ ਕਿਹੜੇ ਫੱਟ ਲੱਗੇ ਆ, ਕਿਹੜਾ ਜੰਗ ਲੱਗਾ ਵੀ ਉੱਥੇ ਜੱਸਾ ਸਿੰਘ ਆਹਲੂਵਾਲੀਏ ਦੇ ਚੌਂਹਠ ਫੱਟ ਲੱਗੇ ਆ ਤੇ ਉਹਦੇ ਗੁੱਦਾ ਲਾਉਣਾ ਰਗੜਾ ਲਾ ਕੇ, ਦੱਸੋ ਮੈਨੂੰ। ਅੱਜ ਸਿਰਫ ਆਪਣੇ ਮਸਤੀ ਵਾਸਤੇ। ਫਿਰ ਜਿਹੜੇ ਹੁਣ ਨੜਿਨਵੇਂ ਪਰਸੈਂਟ ਲੋਕ ਇੱਦਾਂ ਦੇ ਵੀ ਆ। ਮੈਂ ਹੁਣ ਇਹ ਗੱਲਾਂ ਜਿਹੜੀਆਂ ਤੁਹਾਨੂੰ ਕਹਿ ਰਿਹਾ, ਸ਼ਰਾਬ ਪੀਂਦੇ ਲੋਕ ਪੰਜ ਵਜੇ ਤੋਂ ਬਾਅਦ ਬਾਬੇ ਵੇਖਿਓ ਕਿੰਨੇ ਕੁ ਤੁਹਾਨੂੰ ਮਿਲਦੇ ਬਾਹਰ। ਮੈਨੂੰ ਬੜਿਆਂ ਦੇ ਫੋਨ ਆਉਂਦੇ, ਤੁਸੀਂ ਬਾਬਾ ਜੀ ਆਹ ਗੱਲਾਂ ਨਾ ਕਰਿਆ ਕਰੋ। ਮੈਂ ਭਾਵੇਂ ਰਾਤ ਦੇ ਇੱਕ ਵਜੇ ਚੈੱਕ ਕਰ ਲਓ, ਇੱਦਾਂ ਮਿਲੂੰਗਾ ਤੁਹਾਨੂੰ। ਨਾ ਅੱਜ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਮੂੰਹ ਲਾਇਆ ਤੇ ਨਾ ਲਾਵਾਂਗੇ। ਮਹਾਰਾਜ ਨੇ ਇਹ ਬੱਜਰ ਕੁਰਹਿਤਾਂ ਸਾਡੇ ਵਾਸਤੇ ਬਹੁਤ ਵੱਡੀਆਂ। ਜੇ ਅਸੀਂ ਪੰਥ ਦੇ ਸੇਵਾਦਾਰ ਹਾਂ, ਪੰਥ ਦੀ ਸੇਵਾ ਕਰੋ। ਉਹ ਤੇ ਸੇਵਾ ਤੇ ਫਿਰ ਭੋਰਿਆਂ 'ਚ ਵੜ ਕੇ ਤੇ ਸੇਵਾ ਨਹੀਂ ਨਾ ਹੋਣੀ, ਭੋਰਿਆਂ 'ਚੋਂ ਬਾਹਰ ਨਿਕਲਣਾ ਪੈਣਾ। ਜੇ ਹੁਣ ਪੰਛੀ ਆਲ੍ਹਣੇ 'ਚ ਬੈਠਾ ਰਵੇ ਤੇ ਆਪਣੇ ਬੱਚਿਆਂ ਦੇ ਮੂੰਹ 'ਚ ਲਿਆ ਕੇ ਵੋਟਾਂ ਦੇ ਕੀ ਪਾਊਗਾ ਉਹ? ਉਹਨੂੰ ਆਜ਼ਾਦ ਪਿੰਜਰੇ ਪਿੰਜਰੇ 'ਚੋਂ ਬਾਹਰ ਨਿਕਲਣਾ ਪੈਣਾ, ਆਲ੍ਹਣੇ 'ਚੋਂ ਵੀ ਬਾਹਰ ਨਿਕਲਣਾ ਪੈਣਾ।